ਸਵਾਗਤ ਹੈ ਬਾਈ ਜੀ ਤੁਹਾਡਾ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਬਹੁਤ ਗੱਡੀਆਂ ਸਟਾਕ ਦੇ ਵਿੱਚ ਐਡ ਹੋ ਚੁੱਕੀਆਂ ਨੇ Classic Motors Patiala ਤੇ। ਤੁਹਾਨੂੰ ਗੱਡੀ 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 ਦਿਖਾਵਾਂਗੇ ਡਿਟੇਲ ਦੇ ਵਿੱਚ, ਗੱਡੀਆਂ ਦੇ ਰੇਟ ਵੀ ਦੱਸਾਂਗੇ। ਇੱਕ ਵਾਰੀ ਤੁਸੀਂ ਗੱਡੀ ਪਹਿਲੀ ਤੋਂ ਸਟਾਰਟ ਕਰੋ ਜੀ, Verna ਕਾਲੇ ਰੰਗ ਦੀ। ਇੱਕ ਵਾਰੀ ਚਾਰੇ ਪਾਸੇ ਗੱਡੀ ਦੇ ਕੈਮਰਾ ਘੁਮਾ ਦਿਓ। ਗੱਡੀ ਦੇ ਲਾਈਟ ਟਾਇਰ ਵਧੀਆ ਨੇ ਜੀ, ਗੱਡੀ ਬਿਲਕੁਲ ਸਾਫ਼ ਕੰਡੀਸ਼ਨ ਦੀ ਹੈ। ਗੱਡੀ ਦੇ ਨੰਬਰ ਵੀ ਬਹੁਤ ਸੋਹਣਾ ਲੱਗਿਆ ਹੈ। ਹਾਂਜੀ ਭਾਜੀ, ਇਹਦੀ ਕੀ ਡਿਟੇਲ ਹੈ ਜੀ ਗੱਡੀ ਦੀ?
ਇਹ ਵੀਰ ਜੀ ਦੋ ਹਜ਼ਾਰ ਵੀਹ ਮਾਡਲ ਗੱਡੀ ਹੈ ਜੀ।
ਓਕੇ।
ਤੇ ਐਸ ਐਕਸ ਆਪਸ਼ਨਲ ਹੈ, ਸਭ ਤੋਂ ਟੌਪ ਵਾਲਾ ਮਾਡਲ ਹੈ ਜੀ।
ਠੀਕ ਹੈ।
ਤੇ ਇਹਦੇ ਵਿੱਚ ਵੈਂਟੀਲੇਟਡ ਸੀਟਾਂ ਨੇ ਵੀਰੇ, ਤੇ ਸਾਰਾ ਕੁਝ ਇਹਦਾ ਫੁੱਲ ਟੌਪ ਵਾਲਾ ਮਾਡਲ ਹੈ। ਤੇ ਕਲਾਈਮੇਟ ਕੰਟਰੋਲ ਏਸੀ ਆ, ਮੈਟ ਉਹ ਵਧੀਆ ਲੱਗੇ ਹੋਏ ਨੇ ਇਹਦੇ ਵਿੱਚ।
ਠੀਕ ਹੈ ਜੀ।
ਤੇ ਇਹਦਾ ਜਿਹੜਾ ਰੰਗ ਹੈ ਉਹ ਬਿਲਕੁਲ ਬਲੈਕ ਰੇਅਰ ਹੈ। ਅੱਜ ਕੱਲ੍ਹ ਚਿੱਟੇ ਰੰਗ ਦੀਆਂ ਬਥੇਰੀਆਂ ਮਿਲਦੀਆਂ, ਕਾਲੇ ਰੰਗ ਦੀ ਘੱਟ ਗੱਡੀ।
ਡਿਮਾਂਡ ਬਹੁਤ ਹੈ ਕਾਲੇ ਰੰਗ ਦੀ।
ਇਹਦੇ ਵਿੱਚ ਜਿਹੜੇ ਲੋ ਪ੍ਰੋਫਾਈਲ ਟਾਇਰ ਨੇ।
ਦੇਖੋ ਵੀਰੇ।
ਤੇ ਅਲਾਏ ਬਿਲਕੁਲ ਵਧੀਆ ਲੱਗੇ ਹੋਏ ਨੇ ਵਿਕਟਰ ਦੇ।
ਹੂੰ, ਠੀਕ ਹੈ ਜੀ।
ਤੇ ਬਾਕੀ ਜਿਹੜਾ ਇਹਦਾ ਨੰਬਰ ਹੈ ਉਹ ਅੱਜ ਕੱਲ੍ਹ ਲੱਖ ਰੁਪਈਏ ਦੀ ਦੇਖੋ ਇਹਦੀ ਅੱਜ ਕੱਲ੍ਹ ਮਾਰਕੀਟ ਵੈਲਿਊ ਹੈ ਵੀਰੇ।
ਦੇਖੋ ਵੀਰੇ, ਜ਼ੀਰੋ ਜ਼ੀਰੋ ਅਠਾਹਠ ਨੰਬਰ ਲੱਗਿਆ ਹੋਇਆ ਜੀ ਮੋਹਾਲੀ ਦਾ।
ਤੇ ਇਹ ਨੰਬਰ ਹਾਂ ਪੀ ਵੀ ਪੈਂਹਠ ਨੰਬਰ ਹੈ ਵੀਰੇ, ਤੇ ਮੋਹਾਲੀ ਦਾ ਅਠਾਹਠ ਨੰਬਰ ਹੈ। ਇਹ ਨਾਲੇ ਦੇ ਦਾਂਗੇ ਗੱਡੀ ਦੇ ਆਪਾਂ। ਵੈਸੇ ਇਹਦੀ ਮਾਰਕੀਟ ਵੈਲਿਊ ਨੰਬਰ ਦੀ ਲੱਖ ਰੁਪਈਏ ਵੀਰੇ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ।
ਬਾਈ ਗੱਡੀ ਦੇ ਨੰਬਰ ਬਹੁਤ ਵਧੀਆ ਲੱਗਿਆ ਹੋਇਆ ਜੀ। ਕਾਲੇ ਰੰਗ ਦੀ ਕੋਈ Verna ਗੱਡੀ ਲੱਭ ਰਹੇ ਹੋ ਤੁਸੀਂ, ਲੈ ਸਕਦੇ ਹੋ। ਭਾਜੀ ਡਿਮਾਂਡ ਕੀ ਹੈ ਜੀ ਗੱਡੀ ਦੀ?
ਡਿਮਾਂਡ ਵੀਰੇ ਇਹਦੀ ਆਪਾਂ ਸਾਢੇ ਦਸ ਲੱਖ ਰੁਪਈਆ ਰੱਖੀ ਹੋਈ ਹੈ, ਤੇ ਬਾਕੀ ਮੌਕੇ ਤੇ ਜੋ ਆ ਮਾਣ ਤਾਣ ਆਪਾਂ ਮੌਕੇ ਤੇ ਕਰ ਦਾਂਗੇ।
ਜੀ। ਠੀਕ ਹੈ। ਸੋ ਜੇ ਬਾਈ ਤੁਸੀਂ ਵੀਡੀਓ ਦੇਖ ਕੇ ਆਉਂਗੇ, ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ।
ਠੀਕ ਹੈ ਜੀ
ਨੀਚੇ ਨੰਬਰ ਚੱਲ ਰਹੇ ਨੇ, ਤੁਸੀਂ ਨੰਬਰਾਂ ਤੇ।
ਬਾਈ। ਨਾਲ ਇੱਕ ਗੱਲ ਹੋਰ ਹੈ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਆਪਣੇ ਕੋਲ ਗੱਡੀ ਪਰਚੇਜ਼ ਕਰਦਾ, ਤਾਂ ਆਪਾਂ ਉਹਨੂੰ ਜਿਹੜੀ ਡੀਜ਼ਲ ਦੀ ਟੈਂਕੀ ਉਹ ਫੁੱਲ ਕਰਵਾ ਕੇ ਦੇਵਾਂਗੇ ਵੀਰੇ।
ਹਾਂਜੀ ਠੀਕ ਹੈ। ਸੋ ਬਾਈ ਤੁਹਾਡਾ ਇੱਕ ਹੋਰ ਫਾਇਦਾ ਕਰਾਤਾ, ਤੁਹਾਨੂੰ ਡੀਜ਼ਲ ਦੀ ਟੈਂਕੀ ਜਾਂ ਪੈਟਰੋਲ ਦੀ ਟੈਂਕੀ, ਜਿਹੜੀ ਵੀ ਗੱਡੀ ਤੁਸੀਂ ਪਰਚੇਜ਼ ਕਰੋਗੇ ਉਹਦੀ ਟੈਂਕੀ ਫੁੱਲ ਕਰਾ ਕੇ ਦੇਣਗੇ ਬਾਈ ਹੁਣੀ।
ਠੀਕ ਹੈ ਜੀ।
ਦੂਜੀ ਗੱਡੀ ਇੱਕ ਹੋਰ ਤੁਹਾਨੂੰ ਦਿਖਾ ਦੇਣੀ ਆ, Verna ਚਿੱਟੇ ਰੰਗ ਦੀ। ਹਾਂਜੀ ਭਾਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਦੋ ਹਜ਼ਾਰ ਬਾਈ ਮਾਡਲ ਹੈ, ਇਹ ਇਹ ਐਸ ਐਕਸ ਮਾਡਲ ਹੈ, ਇਹ ਆਟੋਮੈਟਿਕ ਗੱਡੀ ਹੈ ਵੀਰੇ।
ਜੀ। ਓਕੇ, ਠੀਕ ਹੈ ਜੀ। ਇੱਕ ਵਾਰੀ ਵੀਰੇ ਤੁਸੀਂ ਚੈੱਕ ਕਰਾਓ ਜੀ ਗੱਡੀ ਦੇ ਲਾਈਟ।
ਤੇ ਪੀਵੀ ਇਹਦਾ ਵੀ ਪੀਵੀ ਪੈਂਹਠ ਨੰਬਰ ਹੈ ਵੀਰੇ।
ਠੀਕ ਹੈ ਜੀ, ਮੋਹਾਲੀ ਨੰਬਰ ਦੀ ਗੱਡੀ ਹੈ
ਇਹਦੇ ਅਲਾਏ ਟਾਇਰ ਬਿਲਕੁਲ ਨਵੇਂ ਨੇ, ਤੇ ਇਹਦਾ ਇੰਟੀਰੀਅਰ ਦੇਖੋ ਬਿਲਕੁਲ ਨੀਟ ਐਂਡ ਕਲੀਨ ਹੈ ਵੀਰੇ।
ਜੀ। ਤੁਸੀਂ ਦੇਖ ਸਕਦੇ ਹੋ ਸੀਟ ਕਵਰ ਗੱਡੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਵਧੀਆ ਹੋਈ ਹੈ। ਸਨਰੂਫ ਦੋਨਾਂ ਹੀ ਗੱਡੀਆਂ ਦੇ ਹੈਗਾ, ਕਾਲੀ ਦੇ ਵੀ ਹੈਗਾ ਤੇ ਚਿੱਟੀ ਦੇ ਵੀ ਹੈਗਾ।
ਇਹ ਬਿਲਕੁਲ ਵੀਰੇ ਸਨਰੂਫ ਵਾਲੀਆਂ ਗੱਡੀਆਂ ਨੇ, ਟੋਟਲੀ ਓਰੀਜਨਲ ਪੇਂਟ ਦੀਆਂ ਨੇ ਜੀ, ਕੋਈ ਪੇਂਟ ਨਹੀਂ ਹੈਗੀਆਂ।
ਠੀਕ ਹੈ, ਠੀਕ ਹੈ,
ਤੇ ਟਾਇਰ ਬਿਲਕੁਲ ਨਵੇਂ ਨੇ, ਅਲਾਏ ਬਿਲਕੁਲ ਨਵੇਂ ਨੇ, ਤੁਹਾਨੂੰ ਕੋਈ ਇੱਕ ਰੁਪਈਆ ਜਾ ਕੇ ਲਾਉਣ ਦੀ ਲੋੜ ਨਹੀਂ ਬਾਅਦ ਚੋਂ ਗੱਡੀ।
ਠੀਕ ਹੈ। ਸੋ ਬਾਈ ਚੰਗੀ ਕੰਡੀਸ਼ਨ ਦੀਆਂ ਕਾਰਾਂ ਨੇ ਦੋਨੇ ਹੀ। ਤੇ ਭਾਜੀ ਦੀ ਡਿਟੇਲ ਕੀ ਹੈ ਜੀ?
ਇਹ ਦੋ ਹਜ਼ਾਰ ਬਾਈ ਮਾਡਲ ਹੈ, ਇਹ ਐਸ ਐਕਸ ਮਾਡਲ ਹੈ ਵੀਰੇ।
ਓਕੇ ਓਕੇ, ਡਿਮਾਂਡ ਕਿੰਨੀ ਕਰਦੇ?
ਤੇ ਜਿਹੜੀ ਇਹਦੀ ਡਿਮਾਂਡ ਹੈ ਉਹ ਸਵਾ ਬਾਰਾਂ ਲੱਖ ਰੁਪਈਆ ਕਰਦੇ ਆਪਾਂ, ਤੇ ਬਾਕੀ ਜਿਹੜਾ ਮੌਕੇ ਤੇ ਮਾਣ ਤਾਣ ਉਹ ਕਰਾਂਗੇ ਵੀਰੇ ਜ਼ਰੂਰ।
ਮੌਕੇ ਤੇ ਵਧੀਆ ਤੁਹਾਡਾ ਮਾਣ ਤਾਣ ਕੀਤਾ ਜਾਊਗਾ ਬਾਈ, ਤੁਸੀਂ ਇੱਕ ਵਾਰੀ ਆ ਜਿਓ।
ਹਾਂ ਹਾਂ
ਬਾਕੀ ਗੱਡੀਆਂ ਤੇ ਸਾਰੀਆਂ ਦੀ ਲੋਨ ਫੈਸਿਲਿਟੀ ਵੀ ਅਵੇਲੇਬਲ ਹੈ। ਤੀਜੀ ਗੱਡੀ ਫੇਰ ਆਪਣੇ ਕੋਲੇ Verna ਆ ਗਈ ਜੀ ਚਿੱਟੇ ਰੰਗ ਦੀ। ਇੱਕ ਵਾਰੀ ਤੁਸੀਂ ਇਹ ਵੀ ਗੱਡੀ ਚੈੱਕ ਕਰਾਓ। ਗੱਡੀ ਦੇ ਲਾਈਟ ਟਾਇਰ ਵਧੀਆ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਵਾਈਟ ਕਲਰ ਦੀ ਕਾਰ ਹੈ। ਗੱਡੀ ਦਾ ਇਹਦਾ ਵੀ ਨੰਬਰ ਬਹੁਤ ਸੋਹਣਾ, ਤਰੇਹਠ ਸੌ ਨੰਬਰ ਲੱਗਿਆ ਹੋਇਆ। ਤੁਸੀਂ ਇੱਕ ਵਾਰੀ ਇੰਟੀਰੀਅਰ ਵੀ ਚੈੱਕ ਕਰਾਓ ਜੀ ਗੱਡੀ ਦਾ। ਗੱਡੀ ਦੇ ਸੀਟ ਕਵਰ ਬਹੁਤ ਜ਼ਿਆਦਾ ਵਧੀਆ ਪਏ ਨੇ, ਆਰਮਰੈਸਟ ਵਗੈਰਾ ਲੱਗਿਆ ਹੋਇਆ, ਮੈਟਿੰਗ ਵਗੈਰਾ ਗੱਡੀ ਦੇ ਵਿੱਚ ਵਧੀਆ ਹੋਈ ਹੋਈ ਹੈ।
ਇਹਦੀ ਕੀ ਡਿਟੇਲ ਹੈ ਭਾਜੀ?
ਇਹ ਵੀਰੇ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਇਹ ਵੀ ਐਸ ਐਕਸ ਮਾਡਲ ਗੱਡੀ ਹੈ।
ਠੀਕ ਹੈ ਜੀ।
ਤੇ ਇਹਦੇ ਅਲਾਏ ਟਾਇਰ ਵੀ ਬਿਲਕੁਲ ਨਵੇਂ ਲੱਗੇ ਹੋਏ ਨੇ, ਟੋਟਲੀ ਓਰੀਜਨਲ ਹੈ ਜੀ ਇਹ ਗੱਡੀ।
ਠੀਕ ਹੈ ਜੀ।
ਤੇ ਇਹਦੀ ਜਿਹੜੀ ਡਿਮਾਂਡ ਮਾਰਕੀਟ ਆਪਾਂ ਸਾਢੇ ਅੱਠ ਲੱਖ ਰੁਪਈਏ ਰੱਖੀ ਹੈ, ਪ੍ਰੋਜੈਕਟਰ ਲਾਈਟਾਂ ਵਾਲੀ ਹੈ ਜੀ ਗੱਡੀ ਇਹ।
ਓਕੇ।
ਤੇ ਗੱਡੀ ਸਾਰੀ ਪੇਂਟ ਦੀ ਓਰੀਜਨਲ ਹੈ।
ਓਕੇ।
ਤੇ ਬਾਕੀ ਜਿਹੜਾ ਮੌਕੇ ਤੇ ਰੇਟ ਮਾਣ ਤਾਣ ਆਪਾਂ ਵੱਧ ਤੋਂ ਵੱਧ ਕਰਾਂਗੇ ਵੀਰੇ।
ਠੀਕ ਹੈ। ਸੋ ਬਾਈ, ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ ਜਾਂ ਵਿਜ਼ਿਟ ਕਰ ਲਿਓ।
ਠੀਕ ਹੈ। ਇਹਦਾ ਇਹਦਾ ਵੀ ਨੰਬਰ ਵੀਰੇ ਬਿਲਕੁਲ ਦੇਖੋ, ਤਰੇਹਠ ਸੌ ਨੰਬਰ ਲੱਗਿਆ ਹੋਇਆ।
ਜੀ।
ਇਹਦੀ ਮਾਰਕੀਟ ਵੈਲਿਊ ਅੱਜ ਕੱਲ੍ਹ ਲੱਖ ਰੁਪਈਆ ਜੀ।
ਠੀਕ ਹੈ, ਤਰੇਹਠ ਸੌ ਨੰਬਰ ਲੱਗਿਆ ਹੋਇਆ ਬਾਈ, ਵੀਆਈਪੀ ਨੰਬਰ। ਇੱਕ ਇੱਕ ਹੋਰ ਗੱਡੀ ਤੁਹਾਨੂੰ ਚੈੱਕ ਕਰਾਉਂਦੇ ਆ ਜੀ, ਸਵਿਫਟ। ਇਹਦਾ ਕਿੰਨਾ ਮਾਡਲ ਹੈ ਵੀਰੇ?
ਇਹ ਵੀਰ ਜੀ ਦੋ ਹਜ਼ਾਰ ਪੰਦਰਾਂ ਮਾਡਲ ਹੈ, V D I model ਹੈ ਜੀ ਇਹ।
ਜੀ ਜੀ।
ਇਹਦੇ ਵੀ ਅਲਾਏ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ।
ਠੀਕ ਹੈ, ਦੇਖੋ ਵੀਰੇ, ਇੱਕ ਵਾਰੀ ਤੁਸੀਂ ਲਾਈਟ ਟਾਇਰ ਚੈੱਕ ਕਰੋ ਜੀ ਗੱਡੀ ਦੇ, ਗੱਡੀ ਦੇਖਣ ਨੂੰ ਬਹੁਤ।
ਫਸਟ ਓਨਰ ਗੱਡੀ ਹੈ ਵੀਰੇ।
ਠੀਕ ਹੈ।
ਤੇ ਤੁਸੀਂ ਅੰਦਰੋਂ ਵੀ ਚੈੱਕ ਕਰ ਸਕਦੇ ਹੋ।
ਦੇਖ ਲਓ ਜੀ, ਇੰਟੀਰੀਅਰ ਗੱਡੀ ਦਾ ਵਧੀਆ ਪਿਆ, ਸੀਟ ਕਵਰ ਗੱਡੀ ਦੇ ਵਿੱਚ ਵਧੀਆ ਲੱਗੇ ਹੋਏ ਨੇ, ਬਿਲਕੁਲ ਸਾਫ਼ ਕੰਡੀਸ਼ਨ ਹੈ ਜੀ ਗੱਡੀ ਦੀ। ਫੈਮਿਲੀ ਕਾਰ ਹੈ। ਜੇ ਤੁਸੀਂ ਚੰਗੀ ਕੰਡੀਸ਼ਨ ਦੀ ਕੋਈ ਸਵਿਫਟ ਗੱਡੀ ਲੱਭ ਰਹੇ ਹੋ ਤਾਂ ਬਾਈ ਇਹਦੀ ਡਿਮਾਂਡ ਵੈਸੇ ਵੀ ਬਹੁਤ ਜ਼ਿਆਦਾ ਰਹਿੰਦੀ ਹੈ। ਤੇ ਇਹਦੀ ਕਿੰਨੀ ਡਿਮਾਂਡ ਹੈ ਵੀਰੇ?
ਇਹਦੀ ਡਿਮਾਂਡ ਵੀਰੇ ਆਪਾਂ ਚਾਰ ਅੱਸੀ ਰੱਖੀ ਹੋਈ ਹੈ।
ਠੀਕ ਹੈ।
ਤੇ ਜਿਹੜੀਆਂ ਆਪਣੇ ਕੋਲੇ ਕਾਰਾਂ ਨੇ ਉਹਨਾਂ ਦੇ ਵਿੱਚ ਇਹ ਹੈ ਵੀਰੇ, ਕੋਈ ਐਕਸੀਡੈਂਟਲ ਨਹੀਂ ਮਿਲੂਗੀ ਤੁਹਾਨੂੰ, ਟੋਟਲੀ ਓਰੀਜਨਲ ਗੱਡੀਆਂ ਨੇ ਸਾਰੀਆਂ।
ਓਕੇ ਜੀ।
ਤੇ ਜਿਹੜੀ ਵੀ ਜਿਹੜਾ ਰੇਟ ਹੈ ਉਹ ਆਪਾਂ ਜਦੋਂ ਬੰਦਾ ਆਪਣੇ ਕੋਲੇ ਆਉਂਦਾ ਉਹ ਆਪਾਂ ਮੌਕੇ ਦੇ ਉੱਪਰ ਰੇਟ ਕਰ ਲਾਂਗੇ ਵੀਰੇ।
ਮਾਣ ਤਾਣ ਕੀਤਾ
ਤੇ ਵੱਧ ਤੋਂ ਵੱਧ ਜਿਵੇਂ ਤੁਹਾਨੂੰ ਅਸੀਂ ਸ਼ੁਰੂ 'ਚ ਦੱਸਿਆ ਸੀਗਾ ਵੀ ਜਿਹੜੀ ਆਪਾਂ ਡੀਜ਼ਲ ਦੀ ਟੈਂਕੀ ਹੈ ਉਹ ਆਪਾਂ ਤੁਹਾਨੂੰ ਫੁੱਲ ਕਰਾ ਕੇ ਦੇਵਾਂਗੇ ਵੀਰੇ, ਉਹਦਾ ਕੋਈ ਚਾਰਜਸ ਨਹੀਂ ਲਵਾਂਗੇ ਤੁਹਾਤੋਂ।
ਫੁੱਲ ਕਰਾ ਕੇ ਦਵਾਂਗੇ। ਠੀਕ ਹੈ ਜੀ।
ਠੀਕ ਹੈ ਜੀ।
ਉਹ ਐਜ਼ ਆਫਰ ਤੁਹਾਨੂੰ ਮਿਲੂਗਾ ਬਾਈ ਜੀ, ਆਫਰ ਬਾਈ ਉਹਨਾਂ ਕੋਲੇ ਚੱਲਦੇ ਰਹਿੰਦੇ ਨੇਗੇ।
ਬਿਲਕੁਲ ਜੀ ਬਿਲਕੁਲ।
ਇੱਕ ਹੋਰ ਗੱਡੀ ਤੁਹਾਨੂੰ ਚੈੱਕ ਕਰਾਉਂਦੇ ਆ, ਸਵਿਫਟ। ਇੱਕ ਵਾਰੀ ਇਹ ਵੀ ਗੱਡੀ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਅਲਾਈ ਟਾਇਰ ਗੱਡੀ ਦੇ ਬਹੁਤ ਜ਼ਿਆਦਾ ਪ੍ਰੀਮੀਅਮ ਲੱਗੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਗੱਡੀ ਸਾਰੀ ਓਰੀਜਨਲ ਪੇਂਟ ਦੀ ਆ, ਸਿੰਗਲ ਸਕ੍ਰੈਚ ਨਹੀਂ। ਇੱਕ ਵਾਰੀ ਮੈਂ ਬਾਈ ਨੂੰ ਕਹੂੰਗਾ ਵੀ ਇੰਟੀਰੀਅਰ ਵੀ ਚੈੱਕ ਕਰਾਓ ਗੱਡੀ ਦਾ, ਇੰਟੀਰੀਅਰ ਦੀ ਵੀ ਗੱਡੀ ਬਹੁਤ ਸਾਫ਼ ਹੈ।
ਆਓ ਜੀ ਦੇਖੋ,
ਦੇਖੋ ਵੀਰੇ, ਚੈੱਕ ਕਰੋ ਜੀ, ਸੀਟ ਕਵਰ ਗੱਡੀ ਦੇ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਵਧੀਆ ਹੋਈ ਹੋਈ ਹੈ।
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ।
ਠੀਕ ਹੈ ਜੀ।
ਇਹ ਵੀ V D I model ਹੈ।
ਓਕੇ।
ਓਨਰ ਇਹ ਸੈਕਿੰਡ ਹੈ।
ਠੀਕ ਹੈ ਜੀ।
ਤੇ ਇਹ ਵੀ ਟੋਟਲੀ ਓਰੀਜਨਲ ਪੇਂਟ ਦੀ ਗੱਡੀ ਹੈ।
ਓਕੇ ਜੀ।
ਅਲਾਈ ਟਾਇਰ ਬਿਲਕੁਲ ਇਹਦੇ ਵੀ ਨਵੇਂ ਨੇ। ਤੇ ਜਿਹੜੀ ਇਹਦੀ ਡਿਮਾਂਡ ਹੈ ਉਹ ਸਵਾ ਚਾਰ ਲੱਖ ਰੁਪਈਆ ਕਰਦੇ ਆ ਵੀਰੇ।
ਠੀਕ ਹੈ।
ਬਾਕੀ ਰੇਟ ਮੌਕੇ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਹਨਾ, ਮੌਕੇ ਤੇ ਕਰ ਲਾਂਗੇ, ਕੋਈ ਗੱਲ।
ਹਾਂਜੀ, ਮਾਣ ਤਾਣ ਵਧੀਆ ਕੀਤਾ ਜਾਊਗਾ ਬਾਈ, ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ।
ਬਾਕੀ ਇੱਕ ਗੱਲ ਹੋਰ ਵੀ ਹੈ ਵੀਰੇ, ਬਾਕੀ ਜਿਹੜਾ ਆਪਾਂ ਇਹਦੇ ਤੇ ਲੋਨ ਦੀ ਫੈਸਿਲਿਟੀ ਵੀ ਉਪਲਬਧ ਹੈ ਸਾਰੀਆਂ ਗੱਡੀਆਂ ਤੇ, ਤੁਸੀਂ ਦਸ ਤੋਂ ਪੰਦਰਾਂ ਪਰਸੈਂਟ ਪੈਸੇ ਦੇਣੇ ਨੇ ਤੇ ਬਾਕੀ ਅੱਸੀ ਤੋਂ ਪਚਾਸੀ ਪਰਸੈਂਟ ਅਸੀਂ ਲੋਨ ਕਰਵਾ ਕੇ ਦਿੰਦੇ ਆ, ਬਿਲਕੁਲ ਰੇਟ ਆਫ ਘੱਟ ਵਿਆਜ ਦੇ ਉੱਤੇ।
ਹਾਂਜੀ। ਓਕੇ ਜੀ। ਠੀਕ ਹੈ। ਅਗਲੀ ਗੱਡੀ ਵੀਰੇ ਆਪਾਂ ਤੁਹਾਨੂੰ ਦਿਖਾਣੀ ਹੈ ਇਨੋਵਾ ਦੀ ਕ੍ਰਿਸਟਾ। ਦੇਖੋ ਵੀਰੇ, ਇੱਕ ਵਾਰੀ ਗੱਡੀ ਚੈੱਕ ਕਰੋ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਹੈ ਗੱਡੀ, ਇਹ ਆਟੋਮੈਟਿਕ ਹੈ ਜੀ, ਤੁਸੀਂ ਦੇਖ ਸਕਦੇ ਹੋ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਵੀਰੇ।
ਠੀਕ ਹੈ ਜੀ।
ਇਹ ਜ਼ੈਡ ਮਾਡਲ ਹੈ, ਸਭ ਤੋਂ ਟੌਪ ਵਾਲਾ ਮਾਡਲ ਹੈ।
ਠੀਕ ਹੈ ਜੀ।
ਇਹ ਅਠਾਰਾਂ ਮਾਡਲ ਹੈ ਜੀ।
ਦੇਖ,
ਤੇ ਇਹਦਾ ਜਿਹੜਾ ਗੇਅਰ ਹੈ ਇਹ ਆਟੋਮੈਟਿਕ ਹੈ ਜੀ। ਠੀਕ ਹੈ ਜੀ। ਇਹ ਫੁੱਲੀ ਆਟੋਮੈਟਿਕ ਗੱਡੀ ਹੈ।
ਆਟੋਮੈਟਿਕ ਗੇਅਰ ਤੁਸੀਂ ਦੇਖ ਸਕਦੇ ਹੋ।
ਫਸਟ ਇਹ ਸੈਕਿੰਡ ਓਨਰ ਹੈ ਵੀਰੇ।
ਠੀਕ ਹੈ, ਗੱਡੀ ਅੰਦਰੋਂ ਬਹੁਤ ਜ਼ਿਆਦਾ ਸਾਫ਼ ਪਈ ਹੈ, ਵਧੀਆ ਗੱਡੀ ਗੱਡੀ ਦੇ ਵਿੱਚ ਸੀਟਾਂ ਲੱਗੀਆਂ ਹੋਈਆਂ ਨੇ, ਮੈਟਿੰਗ ਵਗੈਰਾ ਵਧੀਆ ਹੋਈ ਹੋਈ ਹੈ। ਗੱਡੀ ਤੁਸੀਂ ਦੇਖ ਸਕਦੇ ਹੋ, ਕਲਰ ਬਹੁਤ ਜ਼ਿਆਦਾ ਯੂਨੀਕ ਜਿਹਾ।
ਜੇ ਕੋਈ ਬੰਦਾ ਸੱਤ ਸੀਟਰ ਗੱਡੀ ਲੱਭ ਰਿਹਾ ਨਾ ਤੇ ਵਧੀਆ ਪ੍ਰੀਮੀਅਮ ਫੀਲ ਭਾਲਦਾ ਗੱਡੀ ਦੇ ਵਿੱਚ, ਲਗਜ਼ਰੀ ਵਾਲੀ, ਤਾਂ ਬਾਈ ਉਹ ਗੱਡੀ ਲੈ ਕੇ ਜਾ ਸਕਦਾ। ਇਹਦੀ ਕੀ ਡਿਮਾਂਡ ਹੈ ਵੀਰੇ?
ਇਹਦੀ ਵੀਰੇ ਸਾਢੇ ਤੇਰਾਂ ਲੱਖ ਰੁਪਈਏ ਡਿਮਾਂਡ ਹੈ ਜੀ, ਤੇ ਬਾਕੀ ਜਿਹੜਾ ਰੇਟ ਆ ਉਹ ਮੌਕੇ ਤੇ ਹੈ ਜੀ।
ਜੀ, ਮੌਕੇ ਤੇ ਮਾਣ ਤਾਣ ਹੋਊਗਾ।
ਹਾਂਜੀ ਹਾਂ।
ਅਗਲੀ ਗੱਡੀ ਬਾਈ ਜੀ ਤੁਹਾਨੂੰ ਸਵਿਫਟ ਡਿਜ਼ਾਇਰ ਦਿਖਾਉਂਦੇ ਆ, ਤੁਸੀਂ ਇੱਕ ਵਾਰੀ ਗੱਡੀ ਚੈੱਕ ਕਰੋ ਜੀ, ਪੱਕੇ ਪੰਜਾਬ ਨੰਬਰ ਦੀ ਗੱਡੀ ਆ, ਜਮਾਂ ਹੀ ਨਵੀਂ ਗੱਡੀ ਪਈ ਹੈ। ਤੇ ਇਹਦੀ ਕੀ ਡਿਟੇਲ ਹੈ ਭਾਜੀ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ, ਪੈਟਰੋਲ ਦੀ ਗੱਡੀ ਹੈ ਜੀ, ਇਹ ਫਸਟ ਓਨਰ ਹੈ।
ਜੀ, ਠੀਕ ਹੈ,
ਇਹ ਵੀ ਸਾਰੀ ਗੱਡੀ ਓਰੀਜਨਲ ਪੇਂਟ ਦੀ ਹੈ ਜੀ।
ਓਕੇ,
ਇਹਦੇ ਵਿੱਚ ਦੇਖੋ ਸੀਟ ਕਵਰ ਬਿਲਕੁਲ ਨਵੇਂ ਲੱਗੇ ਹੋਏ ਨੇ ਜੀ, ਮੈਟ ਨਵੇਂ ਲੱਗੇ ਹੋਏ ਨੇ, ਥੱਲੇ ਸਾਰੀ ਮੈਟਿੰਗ ਹੋਈ ਹੋਈ ਹੈ ਜੀ।
ਹੂੰ ਓਕੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਮਿੰਟ ਕੰਡੀਸ਼ਨ ਦੀ ਕਾਰ ਹੈ। ਜੇ ਕੋਈ ਬੰਦਾ ਲੱਭਦਾ ਨਾ ਬਈ ਡਿੱਗੀ ਵਾਲੀ ਗੱਡੀ ਮਿਲ ਜੂਵੇ ਸਵਿਫਟ, ਤਾਂ ਤੁਹਾਨੂੰ ਦੋ ਉਹ ਵੀ ਆਪਸ਼ਨਾਂ ਦਿੱਤੀਆਂ, ਤਾਂ ਡਿੱਗੀ ਵਾਲੀ ਦਿਖਾਤੀ ਤੁਹਾਨੂੰ ਸਵਿਫਟ ਡਿਜ਼ਾਇਰ। ਤੇ ਇਹਦੀ ਕੀ ਡਿਮਾਂਡ ਹੈ ਭਾਜੀ?
ਇਹਦੀ ਵੀਰੇ ਸੱਤ ਲੱਖ ਰੁਪਈਏ ਡਿਮਾਂਡ ਹੈ ਜੀ, ਤੇ ਬਾਕੀ ਆਪਾਂ ਰੇਟ ਤੁਹਾਨੂੰ ਪਤਾ ਮੌਕੇ ਤੇ ਆਪਾਂ ਕਰ ਲਾਂਗੇ, ਠੀਕ ਹੈ ਜੀ।
ਜੀ ਠੀਕ ਹੈ। ਸੋ ਬਾਈ ਜੇ ਤੁਸੀਂ ਕਾਲ ਕਰਕੇ ਆਉਂਗੇ ਤੁਹਾਡਾ ਮੌਕੇ ਤੇ ਵਧੀਆ ਮਾਣ ਤਾਣ ਕੀਤਾ ਜਾਊਗਾ। ਵਿਜ਼ਿਟ ਕਰ ਲਿਓ Classic Motors Patiala. ਤੇ ਇੱਕ ਗੱਡੀ ਤੁਹਾਨੂੰ ਹੋਰ ਉਧਰ ਚੈੱਕ ਕਰਾਉਂਦੇ ਆ, ਆਈ ਟਵੰਟੀ ਖੜੀ ਆ ਬਾਈ ਹੁਣਾਂ ਕੋਲੇ, ਆ ਜਾਓ ਤੁਹਾਨੂੰ ਉਹਦੀ ਵੀ ਡਿਟੇਲ ਦਿੰਦੇ ਆ।
ਆ ਇਹ ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ ਵੀਰੇ, ਆਸਥਾ ਆਪਸ਼ਨ ਵਾਲਾ ਸਭ ਤੋਂ ਟੌਪ ਵਾਲਾ ਮਾਡਲ ਹੈ, ਡੀਜ਼ਲ ਦੀ ਕਾਰ ਹੈ।
ਠੀਕ ਹੈ ਜੀ, ਓਕੇ, ਟੌਪ, ਓਕੇ,
ਤੇ ਇਹਦੇ ਵਿੱਚ ਇਹ ਹੈ ਵੀ ਅਲਾਏ ਟਾਇਰ ਜੋ ਵੀ ਕੰਪਨੀ ਵੱਲੋਂ ਸਾਰਾ ਕੁਝ ਇਨਕਲੂਡ ਵਿੱਚ ਹੀ ਆਉਂਦਾ, ਤੁਹਾਨੂੰ ਬਾਹਰੋਂ ਕੋਈ ਚੀਜ਼ ਲਾਉਣ ਦੀ ਲੋੜ ਨਹੀਂ ਇਹਦੇ ਤੇ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਵਾਰੀ ਵੀਰੇ ਇੰਟੀਰੀਅਰ ਵੀ ਚੈੱਕ ਕਰਾ ਦਿਓ ਜੀ ਗੱਡੀ ਦਾ। ਗੱਡੀ ਇੰਟੀਰੀਅਰ ਦੀ ਵੀ ਬਿਲਕੁਲ ਸਾਫ਼ ਪਈ ਹੈ, ਤੁਸੀਂ ਦੇਖ ਸਕਦੇ ਹੋ। ਸੀਟ ਕਵਰ ਬਹੁਤ ਜ਼ਿਆਦਾ ਪ੍ਰੀਮੀਅਮ ਲੱਗੇ ਹੋਏ ਨੇ ਗੱਡੀ ਦੇ ਵਿੱਚ, ਮੈਟਿੰਗ ਵਗੈਰਾ ਵਧੀਆ ਹੋਈ ਹੋਈ ਹੈ, ਤੁਸੀਂ ਦੇਖ ਹੀ ਸਕਦੇ ਹੋ। ਤੇ ਬਾਕੀ ਗੱਡੀਆਂ ਦੀ ਸਾਰੀਆਂ ਦੀ ਗਾਰੰਟੀ ਆ ਪੂਰੀ ਵੀਰੇ ਉਹਨਾਂ ਕੋਲੇ। ਇੰਜਣ ਗੇਅਰ ਦੀਆਂ ਗੱਡੀਆਂ ਸਾਰੀਆਂ ਹੀ ਬਹੁਤ ਵਧੀਆ ਨੇ, ਸਾਰੇ ਓਰੀਜਨਲ ਪੇਂਟ ਦੀਆਂ ਕਾਰਾਂ ਨੇ। ਤੇ ਭਾਜੀ ਇਹਦੀ ਕਿੰਨੀ ਡਿਮਾਂਡ ਹੈ ਜੀ?
ਡਿਮਾਂਡ ਇਹਦੀ ਸਾਢੇ ਪੰਜ ਲੱਖ ਰੁਪਈਏ ਰੱਖੀ ਹੈ ਜੀ, ਤੇ ਬਾਕੀ ਜਿਹੜਾ ਰੇਟ ਆਪਾਂ ਮੌਕੇ ਤੇ ਮਾਣ ਤਾਣ ਪੂਰਾ ਕਰਾਂਗੇ ਬੰਦੇ ਦਾ, ਠੀਕ ਹੈ ਜੀ।
ਓਕੇ,
ਜਿਹੜਾ ਲੈਣ ਆਊਗਾ, ਜਿਹੜਾ ਵੀਡੀਓ ਦੇਖ ਕੇ ਆਉਂਦਾ, ਉਹਦਾ ਸਪੈਸ਼ਲੀ ਆਪਾਂ ਮਾਣ ਤਾਣ ਕਰਾਂਗੇ ਜੀ।
ਠੀਕ ਹੈ। ਜੇ ਇਦਾਂ ਦੀਆਂ ਹੋਰ ਵੀਡੀਓ ਦੇਖਣੇ ਤਾਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਧੰਨਵਾਦ।
ਧੰਨਵਾਦ।